ਅੰਮ੍ਰਿਤਸਰ ਪੁਲਿਸ ਵੱਲੋਂ ਤਿਉਹਾਰਾਂ ਦੇ ਦਿਨਾਂ ਵਿੱਚ ਸ਼ਹਿਰ ਦੀ ਟਰੈਫਿਕ ਅਤੇ ਕਾਨੂੰਨ ਵਿਵਸਥਾ ਨੂੰ ਲੈ ਕੇ ਸਖਤ ਰਣਨੀਤੀ ਬਣਾਈ ਗਈ ਹੈ। ਏਡੀਸੀਪੀ ਹਰਪਾਲ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆ ਕਿਹਾ ਕਿ ਸਾਰੇ ਥਾਣਿਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਕੋਈ ਵੀ ਟਰੈਫਿਕ ਜਾਮ ਨਾ ਹੋਵੇ ਅਤੇ ਗਲਤ ਪਾਰਕਿੰਗ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਦੱਸਿਆ ਕਿ ਡੀਸੀਪੀ ਲਾਅ ਆਰਡਰ ਦੇ ਸੁਪਰਵਾਈਜ਼ਰ ਹੇਠ ਟਰੈਫਿਕ ਨੂੰ ਰੈਗੂਲੇਟ ਕਰਨ ਦੀ ਜ਼ਿੰਮੇਵਾਰੀ ਏਡੀਸੀਪੀ ਅਮਨਦੀਪ ਮੈਡਮ ਨੂੰ ਸੌਂਪੀ ਗਈ ਹੈ। ਉਹਨਾਂ ਨੇ ਕਿਹਾ ਕਿ ਜੋ ਵੀ ਵਿਅਕਤੀ ਸੜਕਾਂ ਉੱਤੇ ਗਲਤ ਢੰਗ ਨਾਲ ਵਾਹਨ ਪਾਰਕ ਕਰੇਗਾ ਜਾਂ ਕਿਸੇ ਵੀ ਤਰ੍ਹਾਂ ਕਾਨੂੰਨ ਦੀ ਉਲੰਘਣਾ ਕਰੇਗਾ, ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਟਰੈਫਿਕ ਜਾਮ ਤੋਂ ਬਚਣ ਲਈ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵਾਹਨ ਸਹੀ ਥਾਂ ਤੇ ਪਾਰਕ ਕਰਨ ਤਾਂ ਜੋ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ। ਇਸ ਦੇ ਨਾਲ ਹੀ ਸ਼ਹਿਰ 'ਚ ਵਧੇਰੇ ਸੁਰੱਖਿਆ ਲਈ ਵੱਡੀ ਗਿਣਤੀ 'ਚ ਭਾਰੀ ਫੋਰਸ ਤਾਇਨਾਤ ਕੀਤੀ ਜਾ ਰਹੀ ਹੈ। ਹਰਪਾਲ ਸਿੰਘ ਨੇ ਦੱਸਿਆ ਕਿ ਚੰਡੀਗੜ੍ਹ, ਬਹਾਦੁਰਗੜ੍ਹ ਅਤੇ ਹੋਰ ਥਾਵਾਂ ਤੋਂ ਫੋਰਸ ਆਈ ਹੈ। ਇਹਨਾਂ ਦੇ ਨਾਲ ਕਰੀਬ 100 ਕਮਾਂਡੋਸ ਵੀ ਅੱਜ ਰਾਤ ਤੱਕ ਅੰਮ੍ਰਿਤਸਰ ਵਿੱਚ ਤੈਨਾਤ ਕੀਤੇ ਜਾਣਗੇ।
ਇਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਅਤੇ ਉਹਨਾਂ ਦੀ ਹਦਾਇਤਾਂ ਤੇ ਸਰ ਗੁਰਪ੍ਰੀਤ ਸਿੰਘ ਜੀ ਭੁੱਲਰ, ਸੀਪੀ ਅੰਮ੍ਰਿਤਸਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਜ਼ੋਨ 2 ਦੇ ਵਿੱਚ ਸਾਡੇ ਏਸੀਪੀ ਰਿਸ਼ਭ ਭੋਲਾ ਜੀ ਆਈਪੀਐਸ ਅਤੇ ਏਸੀਪੀ ਸ਼ਿਵਦਰਸ਼ਨ ਜੀ, ਇਹਨਾਂ ਦੇ ਰਹਿਨੁਮਾਈ ਦੇ ਨਾਲ ਅਸੀਂ ਜਿਹੜਾ ਇਸ ਜ਼ੋਨ 2 ਦੇ ਵਿੱਚ ਬਾਜ਼ਾਰਾਂ ਦੇ ਵਿੱਚ ਤਿਉਹਾਰਾਂ ਨੂੰ ਮੁੱਖ ਰੱਖਦਿਆਂ ਹੋਇਆਂ ਫਲੈਗ ਮਾਰਚ ਕੀਤਾ ਜਾ ਰਿਹਾ। ਇਸ ਫਲੈਗ ਮਾਰਚ ਦਾ ਮੁੱਖ ਮੰਤਵ ਆ ਕਿ ਲੋਕਾਂ ਦੇ ਵਿੱਚ ਜਿਹੜੀ ਆ ਪੁਲਿਸ ਪ੍ਰਤੀ ਔਰ ਸਿਕਿਉਰਿਟੀ ਪ੍ਰਤੀ ਮਨ ਦੇ ਵਿੱਚ ਇਹ ਹੋਵੇ ਵੀ ਸਾਡੇ ਫੋਰਸ ਜਿਹੜੀ ਸਾਡੇ ਨਾਲ ਖੜ੍ਹੀ ਆ ਅਤੇ ਕਿਸੇ ਵੀ ਜਿਹੜਾ ਕ੍ਰਿਮੀਨਲ ਨੂੰ ਉਹਨੂੰ ਜਿਹੜਾ ਸਿਰ ਚੁੱਕਣ ਨਹੀਂ ਦਿੱਤਾ ਜਾਏਗਾ। ਚੱਪੇ ਚੱਪੇ ਤੇ ਸ਼ਹਿਰ ਦੇ ਵਿੱਚ ਤਿਉਹਾਰਾਂ ਨੂੰ ਮੁੱਖ ਰੱਖਦੇ ਨਾਕਾਬੰਦੀ ਅਤੇ ਫੋਰਸ ਲਾਈ ਗਈ ਆ। ਉਹਦੇ ਚੈਕਿੰਗ ਕੀਤੀ ਜਾ ਰਹੀ ਹੈ ਵੀ ਤਾਂ ਜੋ ਕੋਈ ਲਵਾਰਸ ਚੀਜ਼ ਕੋਈ ਨਾ ਹੋਵੇ ਅਤੇ ਤਾਂ ਜੋ ਕੋਈ ਕ੍ਰਿਮੀਨਲ ਆਦਮੀ ਕੋਈ ਗਲਤ ਹਰਕਤ ਨਾ ਕਰ ਸਕੇ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੋ ਸੁਨੇਹਾ ਸਾਡਾ ਵੀ ਦਿਨ ਤਿਉਹਾਰ ਦੇ ਦਿਨ ਆ, ਇਹਦੇ ਵਿੱਚ ਧਿਆਨ ਰੱਖਣ ਵੀ ਕੋਈ ਤੁਹਾਨੂੰ ਕੋਈ ਜਗ੍ਹਾ ਲਵਾਰਸ ਚੀਜ਼ ਮਿਲਦੀ ਆ, ਉਹਦੀ ਤੁਰੰਤ 112 ਦੇ ਉੱਤੇ ਕੰਟਰੋਲ ਰੂਮ ਤੇ ਸੂਚਨਾ ਦੇਣ ਅਤੇ ਲੋੜ ਅਨੁਸਾਰ ਜੇ ਤੁਹਾਨੂੰ ਕੋਈ ਸ਼ੱਕੀ ਆਦਮੀ ਘੁੰਮਦਾ ਜਾਂ ਸ਼ੱਕੀ ਦਿਖਦਾ ਤੇ ਉਸ ਦੀ ਵੀ ਤੁਰੰਤ ਸੂਚਨਾ ਜਿਹੜੀ ਆ ਸੰਬੰਧਿਤ ਪੁਲਿਸ ਸਟੇਸ਼ਨ ਨੂੰ ਜਾਂ 112 ਤੇ ਜਾਂ ਕੰਟਰੋਲ ਰੂਮ ਤੇ ਦੇਣ। ਤੇ ਸਾਰੇ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਦਾ ਬਹੁਤ ਟ੍ਰੈਫਿਕ ਪ੍ਰਤੀ ਆਪਣਾ ਸੁਹਿਰਦ ਨੇ ਉਹ, ਉਹਨਾਂ ਦਾ ਬੜਾ ਤਵੱਜੋ ਆ। ਸਾਡੇ ਡੀਸੀਪੀ ਲਾਅ ਐਂਡ ਆਰਡਰ the supervision ਹੇਠ ADCP madam Amandeep ਜਿਹੜੇ ਆ ਟਰੈਫਿਕ ਦਾ ਰੈਗੂਲੇਟ ਕਰ ਰਹੇ ਨੇ। ਅਸੀਂ ਸਾਰੇ ਥਾਣੇ ਵੀ ਦੀ ਹਦਾਇਤਾਂ ਨੇ ਕਿ ਜਿੱਥੇ ਵੀ ਕਿਤੇ ਵੀ ਤਿਉਹਾਰਾਂ ਦੇ ਵਿੱਚ ਟਰੈਫਿਕ ਜਿਹੜੀ ਉਹ ਜਾਮ ਨਹੀਂ ਹੋਣੀ ਚਾਹੀਦੀ ਅਤੇ ਲੋਕਾਂ ਨੂੰ ਵੀ ਬੇਨਤੀ ਆ ਕਿ ਉਹ ਆਪਣੇ ਵਹੀਕਲ ਜਿਹੜੇ ਆ ਉਹ ਸਹੀ ਜਗ੍ਹਾ ਦੇ ਉੱਤੇ ਪਾਰਕ ਕਰਨ, ਸੜਕਾਂ ਦੇ ਵਿੱਚ ਪਾਰਕਿੰਗ ਨਾ ਕਰਨ।
ਜੇ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਹੈ ਤੇ?
ਜਿਹੜਾ ਕਾਨੂੰਨ ਦੀ ਉਲੰਘਣਾ ਕਰੇ, ਉਹਦੇ ਖਿਲਾਫ ਸਖਤ ਐਕਸ਼ਨ ਹੋਏਗਾ, ਉਹਦੇ ਖਿਲਾਫ ਤੁਰੰਤ ਉਸੇ ਵੇਲੇ ਕਾਰਵਾਈ ਕੀਤੀ ਜਾਏਗੀ।
ਸਰ, ਕਿੱਥੋਂ ਕਿੱਥੋਂ ਟੀਮਾਂ ਆਈਆਂ ਹੋਈਆਂ?
ਸਾਡੇ ਜੀ ਬਹੁਤ ਫੋਰਸ ਬਾਹਰੋਂ ਆਈ ਹੈ ਜੀ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੱਖ-ਵੱਖ ਕੰਪਨੀਆਂ ਜਿਹੜੀਆਂ ਆਈਆਂ ਨੇ ਸਾਡੇ ਕੋਲ। ਕੋਈ ਸਾਡੇ ਕੋਲ ਫਿਲੌਰ ਤੋਂ ਫੋਰਸ ਆਈ, ਕੋਈ ਚੰਡੀਗੜ੍ਹ ਤੋਂ ਫੋਰਸ ਆਈ ਆ, ਕੋਈ ਬਹਾਦਰਗੜ੍ਹ ਤੋਂ ਫੋਰਸ ਆਈ ਆ। ਰਾਤ ਨੂੰ ਅੱਜ ਹੋਰ ਕਰੀਬ 100 ਜਵਾਨ ਕਮਾਂਡੋ ਦਾ ਆ ਰਿਹਾ ਵਾ, ਉਹ ਵੀ ਸਾਰੇ ਜਿਹੜੇ ਸ਼ਹਿਰ 'ਚ ਤੈਨਾਤ ਕੀਤੇ ਜਾ ਰਹੇ।
ਸਰ, ਤਿਉਹਾਰਾਂ ਦੇ ਦੇਖਿਆ ਜਾਵੇ ਬਹੁਤ ਹੀ ਦਿਨ ਵਧੀਆ ਹੁੰਦੇ ਨੇ, ਜਿਵੇਂ ਬੱਚੇ ਬਹੁਤ ਸ਼ਰਾਰਤਾਂ ਵੀ ਕਰਦੇ ਨੇ, ਤਿੰਨ ਤਿੰਨ ਜਾਣੇ ਜਾਂਦੇ ਨੇ, ਉਹਨਾਂ ਵਾਸਤੇ ਕੀ ਮੈਸੇਜ?
ਦੇਖੋ ਜੀ, ਕਾਨੂੰਨ ਜਿਹੜਾ ਵੀ ਹੱਥ 'ਚ ਲਏਗਾ, ਉਹਦੇ ਖਿਲਾਫ ਕਾਰਵਾਈ ਹੋਏਗੀ ਤੇ ਜਿਹੜੇ ਲੋਕ ਕਾਨੂੰਨ ਨੂੰ ਧਿਆਨ 'ਚ ਰੱਖਦੇ ਹੋਏ ਆਪਣੇ ਦਿਨ ਤਿਉਹਾਰ ਮਨਾਉਣਗੇ, ਅਸੀਂ ਉਹਨਾਂ ਦੇ ਨਾਲ ਖੁਸ਼ੀ ਦੇ ਨਾਲ ਖੁਸ਼ੀ ਸਾਂਝੀ ਕਰਾਂਗੇ।